ਵਾਹਿਗੁਰੂ ਜੀ ਕੀ ਫਤਿਹ। ਦੱਦਾ ਦਾਤਾ ਏਕੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ ਦੇ ਅ, ਹੁਕਮ ਅਨੁਸਾਰ ਮਨੁੱਖਤਾ ਦੀ ਸੇਵਾ ਦਾ ਜੋ ਸੈਂਟਰ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਜਵੰਦਾ ਕਲਾਂ ਵਿਖੇ ਚੱਲਦਾ ਹੈ, ਉੱਥੇ ਸਾਡੇ ਸਤਿਕਾਰਯੋਗ ਵੀਰ ਜੀ ਪ੍ਰਦੀਪ ਸਿੰਘ, ਸਰਦਾਰ ਹਰਪਾਲ ਸਿੰਘ ਜੀ Buttar, ਸਰਦਾਰ ਕੁਲਵਿੰਦਰ ਸਿੰਘ ਜੀ ਬੱਬਾ ਐਮਸੀ ਪੱਟੀ ਤੋਂ, ਜੋ ਸਾਡੇ ਨਾਲ ਲੰਮੇ ਸਮੇਂ ਤੋਂ ਸੇਵਾ ਨਿਭਾ ਰਹੇ ਨੇ, ਤੇ ਅੱਜ ਇੱਥੇ ਬਿਰਧ ਘਰ ਦੇ ਵਿੱਚ, ਲਾਵਾਰਸ ਘਰ ਦੇ ਵਿੱਚ ਜਿਹੜੇ ਵੀਰ ਰਹਿੰਦੇ ਨੇ ਵਿਅਕਤੀ, ਉਹਨਾਂ ਵਾਸਤੇ ਬੇਅੰਤ ਸਮਾਨ ਲੈ ਕੇ ਆਏ ਆ, ਜਿਹਦੇ ਵਿੱਚ ਬਿਸਤਰੇ, ਕੱਪੜੇ, ਬਰਤਨ, ਗਰੋਸਰੀ ਦਾ ਸਮਾਨ, ਕੋਲਗੇਟ, ਟੂਥਪੇਸਟਾਂ, ਇਹਨਾਂ ਦਾ ਬ੍ਰੇਕਫਾਸਟ ਦਾ ਜਿਹੜਾ ਰਸ, ਬਿਸਕੁਟ ਵਗੈਰਾ, ਸਾਰਾ ਸਮਾਨ ਲਗਭਗ ਜਿਹੜਾ ਸਾਡੀ ਵਰਤੋਂ ਵਿੱਚ ਆਉਣ ਵਾਲਾ। ਇਹਦੇ ਵਿੱਚੋਂ ਇੱਕ ਵੀ ਚੀਜ਼ ਜਿਹੜੀ ਆ ਅ, ਵਰਤੋਂ ਤੋਂ ਬਿਨਾਂ ਨਹੀਂ ਰਹਿਣੀ। ਤੇ ਇਹ ਸੰਗਤਾਂ ਦੇ ਸਹਿਯੋਗ ਦੇ ਨਾਲ, ਆਪਣੇ ਇਲਾਕੇ ਦੀਆਂ, ਆਪਣੇ ਏਰੀਏ ਦੀਆਂ, ਪਿੰਡ ਦੀਆਂ, ਪੱਟੀ ਸ਼ਹਿਰ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਲੈ ਕੇ ਪਹੁੰਚੇ ਨੇ। ਸੋ ਬਹੁਤ ਬਹੁਤ ਮੈਂ ਇਹਨਾਂ ਦਾ ਧੰਨਵਾਦ ਕਰਦਾ ਵਾਂ ਕਿ ਇਹਨਾਂ ਦੇ ਜ਼ਿਹਨ ਦੇ ਵਿੱਚ ਇਹ ਚੀਜ਼ ਹੈਗੀ ਆ ਕਿ ਅ, ਜਵੰਦਾ ਕਲਾਂ ਵਿਖੇ ਕੋਈ ਆ- ਆ- ਜਿਹੜਾ ਵਾ ਆਸਰਤ ਸਥਾਨ, ਬਿਰਧ ਸਥਾਨ ਚੱਲ ਰਿਹਾ ਹੈ, ਤੇ ਇੱਥੋਂ ਪੰਦਰਾਂ ਕਿਲੋਮੀਟਰ ਦਾ ਜਿਹੜਾ ਪੱਟੀ ਦਾ ਡਿਸਟੈਂਸ ਆ, ਤੇ ਚੇਚੇ ਤੌਰ ਤੇ ਇਹ ਅੱਜ- ਅੱਜ ਪਹੁੰਚੇ ਨੇ। ਅਸੀਂ ਇਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਹੋਰ ਵੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਸਹਿਯੋਗ ਦਿਆ ਕਰੋ। ਤੁਹਾਡੇ ਤ- ਤਿਲ ਫੁੱਲ ਦੇ ਨਾਲ, ਤੁਹਾਡੀਆਂ ਦਿੱਤੀਆਂ ਰਸਤਾਂ ਬਸਤਾਂ ਦੇ ਨਾਲ ਇਹ ਜਿਹੜਾ ਸਾਰਾ ਦਾਰਮਦਾਰ ਇੱਥੋਂ ਦੀ ਸੇਵਾ ਚੱਲਦੀ ਆ। ਤੇ ਵਾਹਿਗੁਰੂ ਕਿਰਪਾ ਕਰੇ, ਜਿਨ੍ਹਾਂ ਨੇ ਇਹ ਸੇਵਾਵਾਂ ਕੀਤੀਆਂ ਨੇ, ਉਹਨਾਂ ਦੇ ਜਿਹੜੀ ਆ ਸੇਵਾ ਬਾਬਾ ਜੀ ਲੇਖੇ ਲਾਉਣ, ਦਰੋਂ ਘਰੋਂ ਨਾਮ ਦੀਆਂ ਦਾਤਾਂ ਬਖਸ਼ਣ ਤੇ ਦੂਣੀਆਂ ਦਿਨ ਦੁਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ਣ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਠੀਕ ਹੈ। ਕਾ ਖਾਲਸਾ, ਫਤਿਹ।